ਜੇ ਚਾਰ ਬੰਦੇ ਜਾਣਦੇ ਆ ਨਹੀਂ ਵੀ ਹੋਰ ਹੀ ਹਰੇਕ ਹੀ ਕੰਮ ਫੜ ਲਈਏ, ਬਹੁਤ ਸੋਚ ਸਮਝ ਕੇ ਹੁੰਦਾ, ਐ ਨਾ ਲੱਗੇ ਵੀ ਸ਼ਾਮ ਨੂੰ ਜਾ ਕੇ ਵੀ Channi ਆ ਕੀ ਕਰਿਆ ਆ।
ਕਈਆਂ ਨੂੰ ਹੁੰਦਾ ਮੈਨੂੰ ਕੰਮ ਮਿਲਣ ਲੱਗਾ ਮੈਂ ਕਰ, ਤੁਹਾਨੂੰ ਤੁਹਾਨੂੰ ਕਿਉਂ ਲੱਗਿਆ ਕਿ ਮੈਨੂੰ ਇਹ ਨਾ ਕਰਨੀ ਚਾਹੀਦੀ?
ਨਹੀਂ, ਕੰਮ ਠੀਕ, ਨਹੀਂ ਕੰਮ ਠੀਕ ਆ, ਉਹ ਹੀ ਦਾਰੂ ਦੂਰੂ ਜੀ ਵਾਲੇ ਸੀਨ ਜੇ ਸੀਗੇ, ਮੈਂ ਉੱਦਾਂ ਹੀ ਨਹੀਂ ਕੀਤੇ ਹੈਗੇ। ਮੈਂ ਕਿਹਾ ਯਾਰ
ਵੀਹ ਸਾਲਾਂ ਦਾ ਮੁੰਡਾ ਇੰਨੀਆਂ ਜਿਵੇਂ ਸਿਆਣੇ ਬਜ਼ੁਰਗ ਗੱਲਾਂ ਕਰਦੇ, ਇਹ ਕਿਵੇਂ ਕਰਦਾ?
ਬਸ ਉੱਦਾਂ ਹੀ ਠੋਕਰਾਂ ਖਾ ਖਾ ਕੇ ਥੋੜ੍ਹਾ ਇੱਥੇ ਤੱਕ ਪਹੁੰਚ ਗਈ। ਇਕੱਲੇ ਰਹਿ ਰਹਿ ਕੇ ਉਹ ਚੀਜ਼ ਮਤਲਬ ਕਿ ਸਿੱਖੀ ਹੋਈ ਹੈ। ਚੰਗੀਆਂ ਚੀਜ਼ਾਂ ਦੇ ਵਿੱਚ ਚੰਗੀ ਚੀਜ਼ਾਂ ਦੇ ਵਿੱਚ ਹੋਰ ਧਿਆਨ ਦਿੱਤਾ, ਮਾੜੀ ਚੀਜ਼ਾਂ ਨੂੰ ਘਟਾਇਆ ਵਾ ਜਿੰਨਾ ਹੋ ਸਕਿਆ ਵਾ, ਤਾਂ ਕਰਕੇ ਉਹ ਚੀਜ਼ ਦੀ ਥੋੜ੍ਹੀ ਮੋਟੀ ਸਿਆਣਪ ਹੈਗੀ ਆ, ਪਰ ਬੱਚੇ ਹੀ ਆਪਾਂ ਅਜੇ।
ਅੱਜ ਅਸੀਂ ਜਿਸ ਸ਼ਖਸ ਦੇ ਨਾਲ ਬੈਠੇ ਹਾਂ, ਉਹ ਸ਼ਖਸ ਨੂੰ ਲੋਕ ਕਲਾਕਾਰ ਕਹਿੰਦੇ ਨੇ, ਇੰਸਟਾ ਤੇ ਰੀਲਾਂ ਬਣਾਉਣ ਵਾਲਾ ਕੋਈ ਮੁੰਡਾ ਕਹਿੰਦੇ ਨੇ, ਪਰ ਸਾਨੂੰ ਉਸ ਦੇ ਵਿੱਚੋਂ ਭਰਾ ਵਾਲੀ ਫੀਲਿੰਗ ਆਉਂਦੀ ਹੈ, Channi Kalakar। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਲੋਕ ਕਲਾਕਾਰ ਕਹਿੰਦੇ ਨੇ, ਆਰਟਿਸਟ ਕਹਿੰਦੇ ਨੇ, ਸੁਪਰਸਟਾਰ ਕਹਿੰਦੇ ਨੇ, ਪਰ ਅਸਲ 'ਚ ਸੁਪਰਸਟਾਰ ਲੋਕ ਹੀ ਨੇ, ਆਪਾਂ ਨਹੀਂ ਹੈਗੇ। ਲੋਕ ਦੇਖਦੇ ਨੇ, ਲੋਕ ਸੁਣਦੇ ਨੇ, ਲੋਕ ਹੀ ਸੁਪਰਸਟਾਰ ਨੇ, ਆਪਾਂ ਸੁਪਰਸਟਾਰ ਨਹੀਂ ਹੈਗੇ ਜੀ।
ਤੁਹਾਡੀ ਉਮਰ ਕਿੰਨੀ?
I am twenty six.
ਛੱਬੀ ਸਾਲਾਂ ਦਾ ਮੁੰਡਾ ਇੰਨੀਆਂ ਜਿਵੇਂ ਸਿਆਣੇ ਬਜ਼ੁਰਗ ਗੱਲਾਂ ਕਰਦੇ, ਇਹ ਕਿਵੇਂ ਕਰਦਾ?
ਬਸ ਉੱਦਾਂ ਹੀ ਠੋਕਰਾਂ ਖਾ ਖਾ ਕੇ ਥੋੜ੍ਹਾ ਇੱਥੇ ਤੱਕ ਪਹੁੰਚ ਗਈ। ਹਾਂ, ਨਹੀਂ ਇੱਦਾਂ ਉਹ ਵੀ ਨਹੀਂ ਹੈਗੇ, ਬਸ ਕਿੱਦਾਂ ਤੁਸੀਂ ਹੁਣ ਇਕੱਲੇ ਰਹਿ ਰਹਿ ਕੇ ਉਹ ਚੀਜ਼ ਮਤਲਬ ਕਿ ਸਿੱਖੀ ਹੋਈ ਹੈ।
ਕੀ ਠੋਕਰ ਖਾਧੀ ਆ ਬਾਈ?
ਚੰਗੀਆਂ ਚੀਜ਼ਾਂ ਦੇ ਵਿੱਚ ਚੰਗੀ ਚੀਜ਼ਾਂ ਦੇ ਵਿੱਚ ਹੋਰ ਧਿਆਨ ਦਿੱਤਾ, ਮਾੜੀ ਚੀਜ਼ਾਂ ਨੂੰ ਘਟਾਇਆ ਵਾ ਜਿੰਨਾ ਹੋ ਸਕਿਆ ਵਾ, ਤਾਂ ਕਰਕੇ ਉਹ ਚੀਜ਼ ਦੀ ਥੋੜ੍ਹੀ ਮੋਟੀ ਸਿਆਣਪ ਹੈਗੀ ਆ, ਪਰ ਬੱਚੇ ਹੀ ਆਪਾਂ ਅਜੇ। ਹਾਂਜੀ।
ਬਾਈ? ਤੁਹਾਡੀਆਂ ਰੀਲਾਂ ਦੇ ਵਿੱਚ ਅਸੀਂ ਦੇਖਦੇ ਹੁੰਦੇ ਆ, ਤੁਹਾਡੀ ਜਿਹੜੀ ਰਸੋਈ ਆ ਉਹ ਕੱਚੀ ਜੀ ਬਣੀ ਹੋਈ ਹੈ, ਪਲਸਤਰ ਵੀ, ਉਹ ਚੀਜ਼ਾਂ ਤੁਹਾਨੂੰ ਮੋਟੀਵੇਟ ਕਰਦੀਆਂ ਨੇ ਜੋ ਤੁਸੀਂ ਰੀਲਾਂ 'ਚ ਦੇਖਦੇ ਹੋ, ਯਾਰ ਮੈਂ ਇਹਨੂੰ ਪੱਕਾ ਕਰਾਂਗਾ? ਜਦੋਂ ਖੁਦ ਆਦੀ ਰੀਲ ਦੇਖਦੇ ਹੋ, ਯਾਰ ਪਿੱਛੇ ਜਿਹੜੀ ਰਸੋਈ ਹੈ ਉਹ ਹਲੇ ਕੱਚੀ ਹੈ।
ਨਹੀਂ, ਉਹ ਐਕਚੁਅਲੀ ਹੁਣ ਅਸੀਂ ਮਤਲਬ ਕਿ ਉਹ ਘਰ ਆਪਣਾ ਤਿਆਰ ਕਰ ਰਹੇ ਹਾਂ, ਉਹ ਇੱਕ ਥੋੜ੍ਹਾ ਜਿਹਾ ਹੋਰ ਚੀਜ਼ ਦੇ ਵਿੱਚ ਮਤਲਬ ਸਾਡਾ ਧਿਆਨ ਆ, ਉਹ ਆਲਮੋਸਟ ਉਹਨੂੰ ਅਸੀਂ ਨਹੀਂ ਨਹੀਂ ਪ੍ਰਿਪੇਅਰ ਕਰ ਰਹੇ ਹਾਂ ਅਸੀਂ, ਉਹ ਚੀਜ਼ ਬਾਰੇ ਸੋਚ ਰੱਖਿਆ ਅਸੀਂ, ਅਤੇ ਜਦੋਂ ਦ ਦਿਨ ਜੇ ਠੀਕ ਹੋ ਗਿਆ ਉਹ ਕਰਾਂਗੇ ਅਸੀਂ ਰੈਡੀ ਉਹਨੂੰ, ਉਸ ਚੀਜ਼ ਦੇ ਉੱਤੇ ਫੋਕਸ ਆ ਪੂਰਾ ਹੋਣਾ।
ਅੱਛਾ, ਘਰ ਨਵਾਂ ਪਾ ਲਿਆ। ਦਿਨ ਕਿਵੇਂ ਦੇ ਜਾ ਰਹੇ ਆ ਅੱਜ ਕੱਲ੍ਹ
ਬਹੁਤ ਵਧੀਆ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਪੂਰੀ, ਨਾਨਕ ਮਾਰੀ ਨਾਨਕਾ ਚੜ੍ਹੀ ਰਾਤ।
ਬਈ? ਜਹਾਜ਼ਾਂ 'ਚ ਝੂਟੇ ਲੈ ਲਏ,
ਹਾਂਜੀ, ਜਾਂ ਜਾਂ ਝੂਟੇ ਲੈ ਲਏ ਜੀ।
ਕਿਵੇਂ ਦਾ ਲੱਗਦਾ ਜਹਾਜ਼ ਤੇ ਚੜ੍ਹ ਕੇ?
ਵਧੀਆ ਜੀ, ਖੁਸ਼ੀ ਹੁੰਦੀ ਆ, ਮਤਲਬ ਕਿ ਦੇਖਿਆ ਨਹੀਂ ਚੀਜ਼ਾਂ, ਮਤਲਬ ਕਿ ਜਿਹੜੀਆਂ ਅਣਦੇਖੀਆਂ ਹੁਣ ਜਹਾਜ਼ਾਂ 'ਚ ਬੈਠੇ ਹਾਂ, ਖੁਸ਼ੀ ਹੁੰਦੀ ਹੈ, ਚੰਗਾ ਲੱਗਦਾ ਜੀ।
ਪਿੰਡ ਵਾਲੇ ਕੀ ਕਹਿੰਦੇ ਆ ਹੁਣ?
ਪਿੰਡ ਵਾਲੇ ਬਹੁਤ ਪਿਆਰ ਦਿੰਦੇ ਆ ਜੀ, ਮਤਲਬ ਕਿ ਲੋਕ ਪਹਿਚਾਣਦੇ ਨੇ, ਕਿਤੇ ਗੁਰਦੁਆਰਾ ਸਾਹਿਬ ਜਾਈਦਾ ਇੱਦਾਂ ਮਤਲਬ ਕਿ ਲੋਕ ਚੰਗਾ, ਗੁਰਦੁਆਰਾ ਸਾਹਿਬ ਵੀ ਜਾ ਕੇ ਇੱਦਾਂ ਲੋਕ ਲੋਕ ਪਿਆਰ ਕਰਦੇ ਨੇ, ਮਤਲਬ ਕਿ ਅੱਛਾ ਲੱਗਦਾ, ਚੰਗਾ ਲੱਗਦਾ ਜੀ।
ਤੇ ਜਦੋਂ ਫਿਲਮ ਕੀਤੀ ਤੁਸੀਂ ਜੈ ਜੈ ਭਾਜੀ ਹੋਰਾਂ ਦੇ ਨਾਲ, ਉਹ ਹਾਂਜੀ ਹਾਂਜੀ, ਉਹ ਤੋਂ ਬਾਅਦ ਕੀ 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 ਰਿਐਕਸ਼ਨ ਆਏ ਲੋਕਾਂ ਦੇ ਐਕਟਿੰਗ ਦੇ ਪੱਖੋਂ? ਤੁਹਾਨੂੰ ਫੋਨ ਆਏ ਵੀ ਮੁੰਡਿਆ ਵੀ ਐਕਟਿੰਗ ਬਹੁਤ ਸੋਹਣੀ ਕੀਤੀ ਤੂੰ?
ਨਹੀਂ, ਬਹੁਤ ਮਤਲਬ ਕਿ ਰਿਸਪੋਂਸ, ਮਤਲਬ ਕਿ ਅੱਛਾ ਰਿਸਪੋਂਸ ਆਇਆ। ਉਸ ਤੋਂ ਬਾਅਦ 'ਚ ਮੈਨੂੰ ਔਫਰ ਵੀ ਆਈਆਂ ਨੇ, ਕੁਛ ਚੀਜ਼ਾਂ ਮੈਂ ਇੱਕ ਦੋ ਆਪ ਹੀ ਨਹੀਂ ਐਕਸੈਪਟ ਕੀਤੀਆਂ ਕਿ because ਉਹ ਹੋਰ ਹੀ ਦਾਰੂ ਦੂਰੂ ਜਿਹੀ ਵਾਲੀਆਂ ਸੀਗੀਆਂ। ਮੈਂ ਕਿਹਾ ਹਜੇ ਚਾਰ ਲੋਕ ਜੇ ਜਾਣਦੇ ਐਵੇਂ ਕਾਹਨੂੰ ਐਵੇਂ ਹਰੇਕ ਚੀਜ਼ ਫੜੀ ਜਾਈਏ ਕਿ ਨਹੀਂ ਜੀ।
ਕਿਉਂ ਤੁਹਾਨੂੰ ਕਿਉਂ ਠੀਕ ਨਹੀਂ ਲੱਗਿਆ? ਕਿਉਂਕਿ ਕਈਆਂ ਨੂੰ ਹੁੰਦਾ ਵੀ ਮੈਨੂੰ ਕੰਮ ਮਿਲਣ ਲੱਗਾ ਮੈਂ ਕਰ, ਤੁਹਾਨੂੰ ਤੁਹਾਨੂੰ ਕਿਉਂ ਲੱਗਿਆ ਕਿ ਮੈਨੂੰ ਇਹ ਨਾ ਕਰਨੀ ਚਾਹੀਦੀ?
ਨਹੀਂ, ਕੰਮ ਠੀਕ ਆ। ਨਹੀਂ, ਕੰਮ ਠੀਕ ਆ, ਉਹ ਹੀ ਦਾਰੂ ਦੂਰੂ ਜਿਹੀ ਵਾਲੇ ਸੀਨ ਜੇ ਸੀਗੇ, ਮੈਂ ਉੱਦਾਂ ਹੀ ਨਹੀਂ ਕੀਤੇ ਹੈਗੇ। ਮੈਂ ਕਿਹਾ ਯਾਰ ਥੋੜ੍ਹਾ ਖਾ ਲਈਏ, ਮੈਂ ਘੱਟ ਖਾ ਲਈਏ, ਮੈਂ ਕਿਹਾ ਹਜੇ ਉਹ ਚੀਜ਼ ਨੂੰ ਆਪਾਂ ਤਾਂ ਨਹੀਂ ਕੀਤਾ, ਮੈਂ ਐਕਸੈਪਟ ਕੀਤਾ ਜੀ।
ਦਾਰੂ ਵਧੀਆ ਨਹੀਂ ਲੱਗਦੀ?
ਨਹੀਂ, ਉਵੇਂ ਨਹੀਂ, ਦਾਰੂ ਨਹੀਂ, ਦਾਰੂ ਤਾਂ ਉਹ ਵੈਸੇ ਵੀ ਨਹੀਂ ਵਧੀਆ ਲੱਗਦੀ, ਉਹ ਕੰਮ ਨਹੀਂ ਹੈ ਇੰਝ ਸੀਗਾ ਵੀ ਹੁਣ ਲੋਕ ਜੇ ਚਾਰ ਬੰਦੇ ਜਾਣਦੇ ਆ ਨਹੀਂ ਵੀ ਹੋਰ ਹੀ ਹਰੇਕ ਹੀ ਕੰਮ ਫੜ ਲਈਏ। ਬਹੁਤ ਸੋਚ ਸਮਝ ਕੇ ਹੁੰਦਾ, ਐ ਨਾ ਲੱਗੇ ਵੀ ਸ਼ਾਮ ਨੂੰ ਜਾ ਕੇ ਵੀ Channi ਆ ਕੀ ਕਰਿਆ ਆ।
ਬਈ ਫੀਸ ਕਿੰਨੀ ਮਿਲੀ ਪਹਿਲੀ ਫਿਲਮ ਦੀ?
ਫੀਸ ਅੱਛੀ ਮਿਲ ਗਈ ਸੀਗੀ, ਖੁਸ਼ ਹੋ ਗਏ ਸੀ ਆਪਾਂ ਆਪਣੇ।
ਖੁਸ਼ ਹੋ ਗਏ ਸੀ?
ਹਾਂਜੀ।
ਹੋ- ਹੋਰ ਕਿਹੜੇ ਕਿਹੜੇ ਪ੍ਰੋਜੈਕਟ ਕਰ ਰਹੇ ਹੋ ਤੁਸੀਂ?
ਪ੍ਰੋਜੈਕਟ ਦਾ ਹਜੇ ਸਰਪ੍ਰਾਈਜ਼ ਹੀ ਆ, ਮੈਂ ਤਾਂ ਐਵੇਂ ਬਾਹਲਾ ਰੌਲਾ ਰੱਪਾ ਪਾ ਕੇ ਇਹ ਨਹੀਂ ਹੁੰਦਾ ਹੈਗਾ, ਸਰਪ੍ਰਾਈਜ਼ ਹੀ ਹੁੰਦਾ ਵਾ, ਪੋਸਟ ਕਰ ਦਈਏ ਬਸ, ਇੰਨਾ ਹੀ ਹੁੰਦਾ ਆਪਾਂ ਨੂੰ ਤਾਂ।
ਧਮਾਕਾ ਕਰੋਗੇ?
<laughs> ਧਮਾਕਾ ਹੀ ਕਰਾਂਗੇ ਜੀ, ਹਾਂਜੀ, ਪੰਜਾਬੀ 'ਚ ਕਰੀਏ ਧਮਾਕਾ ਹੀ, ਹਾਂਜੀ।
ਬਈ ਇੰਨਾ ਚ- ਘੱਟ ਕਿਉਂ ਬੋਲਦੇ ਹੋ? ਰੀਲਾਂ ਤੇ ਦੇਖੀਦਾ ਐ ਨਿਕਲਦਾ ਬੰਦਾ, ਇੱਥੇ ਤੁਸੀਂ ਬਹੁਤ ਘੱਟ ਬੋਲਦੇ ਹੋ। ਅ,
ਮੈਂ ਤੁਹਾਨੂੰ ਦੱਸਦਾ ਇਹ ਤੁਹਾਡਾ, ਮੈਂ ਨਾ ਉਦੋਂ ਫਿਲਮ ਵੀ ਕਰ ਰਹੇ ਸੀ, ਉਦੋਂ ਵੀ ਮੈਂ ਥੋੜ੍ਹਾ ਘੱਟ ਹੀ ਬੋਲਦਾ ਸੀ, ਬਟ ਜਦੋਂ ਕੈਮਰਾ ਔਨ ਹੁੰਦਾ ਸੀਗਾ ਐਂ ਜੋ ਕੰਸੈਪਟ ਮਿਲਿਆ ਹੁੰਦਾ, ਜੋ ਕਿਰਦਾਰ ਹੁੰਦਾ ਸੀ, ਉਹਨੂੰ ਪੂਰਾ ਆਪਾਂ ਕਰੀਦਾ ਸੀਗਾ, ਬਟ ਮੈਂ ਉੱਦਾਂ ਹੀ ਵੈਸੇ ਹੀ ਬਹੁਤ ਘੱਟ ਬੋਲ ਕੇ ਰਾਜੀ ਹਾਂ ਜੀ।
ਸਾਡਾ ਵੀ ਕੈਮਰਾ ਆਉਣਾ ਹੈ, ਇਹਦੇ ਅੱਗੇ ਵੀ ਬੋਲ ਦੋ ਕੁਝ।
ਇਹ ਕੈਮਰੇ ਤੇ ਉਹ ਕੈਮਰੇ ਦੇ ਵਿੱਚ ਬਹੁਤ ਫਰਕ ਹੈ ਜੀ।
ਅੱਛਾ ਬਈ ਇੱਕ ਤੁਹਾਡੀ ਗੱਡੀ ਦੇਖੀ ਤੇ ਗੱਡੀ ਬੜੀ ਘੈਂਟ ਹੈ, ਗੱਡੀ ਗੱਡੀ ਬੜੀ ਸਪੀਡ ਨਾਲ ਚਲਾਉਂਦੇ ਆ, ਧੱਕ ਪਾਈ ਹੁੰਦੀ ਆ।
ਹਾਂਜੀ। ਨਹੀਂ ਨਹੀਂ, ਗੱਡੀ ਤਾਂ ਸਪੀਡ ਨਹੀਂ ਹੁੰਦੀ, ਉਹ ਗਾਣੇ ਦੀ ਸਪੀਡ ਹੀ ਹੁੰਦੀ ਹੈ। ਗੱਡੀ ਆਪਣੇ ਕੋਲੇ ਉਹ ਮਰੂਤੀ ਅੱਠ ਸੌ ਹੈ ਜੀ ਆਪਣੇ ਕੋਲੇ। ਹਾਂਜੀ ਜੀ।
ਬਈ ਬਹੁਤ ਸੰਗਦੇ ਹੋ ਤੁਸੀਂ ਹਨਾ?
<laughs> ਬਸ ਉੱਦਾਂ ਹੀ ਸੰਗਤ ਤਾਂ ਹੁੰਦੀ ਹੋਈ ਹੈ।
ਬਈ ਇੱਕ ਪਰਸਨਲ ਸਵਾਲ ਪੁੱਛੋ।
ਹਾਂਜੀ।
ਬਈ ਸਹੇਲੀ ਬਣੀ ਕੋਈ?
ਉਹ ਨਹੀਂ ਨਹੀਂ, ਇੱਦਾਂ ਕੁਝ ਨਹੀਂ, ਇਹ ਕੋਈ ਸਵਾਲ ਨਹੀਂ ਮੇਰੇ ਰਿਲੇਟਡ ਬਣਦੇ, ਆਪਣੇ ਲਈ ਸਵਾਲ ਨਹੀਂ ਬਣੇ ਹੋਏ।
ਇਹ ਆਪਣੇ ਲਈ ਸਵਾਲ ਨਹੀਂ ਬਣਿਆ ਕਿ ਆਪਣੇ ਲਈ ਕੋਈ ਸਹੇਲੀ ਨਹੀਂ ਬਣੀ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ, ਆਪਾਂ ਧਿਆਨ ਨਹੀਂ ਦਿੱਤਾ, ਇੱਦਾਂ ਸੰਸਕਾਰ ਹੀ ਨਹੀਂ ਹੈਗੇ ਆਪਣੇ ਜੀ, ਘਰੋਂ ਹੀ ਨਹੀਂ ਸੰਸਕਾਰ ਇੱਦਾਂ ਦੇ ਹੈਗੇ ਆਪਣੇ ਜੀ।
ਧੰਨਵਾਦ ਬਾਈ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਬਾਈ ਥੋੜ੍ਹਾ ਜਿਹਾ ਘੱਟ ਬੋਲਦੇ ਨੇ, ਪਰ ਅ, ਅਸੀਂ ਇਹਨਾਂ ਨੂੰ ਪਿਆਰ ਕਰਦੇ ਹਾਂ, ਜਦੋਂ ਵੀ ਕੈਮਰੇ ਤੇ ਦੇਖਦੇ ਹਾਂ, ਬਹੁਤ ਵਧੀਆ ਲੱਗਦਾ, ਪੋਜ਼ੀਟਿਵ ਵਾਈਬਸ ਆਉਂਦੀਆਂ ਨੇ। ਤੇ ਇਹ ਗੱਲਬਾਤ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਬਾਈ।